ਤੇ ਫਸਲ ਪੈਦਾ ਕਰਕੇ ਤੇ ਵਿਤਕਰਾ ਕਿਸੇ ਨਾਲ ਨਹੀਂ, ਸਰਬੱਤ ਦਾ ਭਲਾ ਜੋ ਸਾਡੇ ਗੁਰੂਆਂ ਦਾ ਸਿਧਾਂਤ ਹੈ, ਸਾਰਿਆਂ ਨੂੰ ਅੰਨ ਆ ਜਿਹੜਾ ਉਹ ਕਣਕ ਝੋਨਾ ਜਾਂਦਾ ਹੈ। ਪਹਿਲਾਂ ਜਦੋਂ ਮੋਰਚਾ ਲੱਗਿਆ ਸੀ ਆਹੀ ਬਾਰਡਰ ਉਦੋਂ ਨੌਜਵਾਨੀ ਨੇ ਭੰਨ ਦਿੱਤਾ ਸੀ ਤੇ ਹੁਣ ਇਹਨਾਂ ਕੋਲੇ ਬਲ ਪ੍ਰਯੋਗ ਹੀ ਜ਼ਿਆਦਾ ਕਰ ਰਿਹਾ, ਪੱਕੀਆਂ ਗੋਲੀਆਂ ਦਾਗ ਰਿਹਾ, ਪਰ ਨੌਜਵਾਨ ਫਿਰ ਵੀ ਸਵੇਰ ਤੋਂ ਲੈ ਕੇ ਸਾਡੇ ਨਾਲ ਕੀ ਨਹੀਂ ਹੋਇਆ, ਬੇਇਨਸਾਫੀ ਹੋ ਰਹੀ ਹੈ, ਸਾਡੀ ਨੌਜਵਾਨੀ ਨਸ਼ੇ ਤੇ ਲਾਈ ਜਾ ਰਹੀ ਹੈ ਤੇ ਖੱਟੜ ਸਰਕਾਰ ਸਾਨੂੰ ਸਾਡਾ ਰਸਤਾ ਰੋਕ ਰਹੀ, ਦਿੱਲੀ ਨਹੀਂ ਜਾਣ ਦੇ। ਸਾਰਾ ਕੁਝ ਕੀਤਾ ਠੀਕ ਹੈ, ਮੰਦਿਰ ਬਣਨਾ ਚਾਹੀਦਾ, ਪਰ ਉੱਥੇ ਪੁਜਾਰੀ ਲੋਕ ਹੈ ਜਿਹੜੇ ਮੰਦਰਾਂ ਦੇ ਸਾਂਭ ਸੰਭਾਲ ਕਰਦੇ ਆ, ਉਹ ਉਹਦਾ ਉਦਘਾਟਨ ਕਰਨ।
ਸਿੰਘ ਸਾਹਿਬ, ਮੈਂ ਇਹਨਾਂ ਦੀ ਚਿਹਰਾ ਦੇਖ ਪਾ ਰਿਹਾ, ਚਿਹਰੇ ਤੇ ਥੋੜਾ ਡਰ ਵੀ ਹੈ, ਪਰ ਇਹ ਸੱਟਾਂ ਲੱਗੀਆਂ ਕਿਵੇਂ ਤੁਹਾਡੇ ਸੱਟਾਂ ਇਹ?
ਬਾਬਾ ਜੀ, ਅਸੀਂ ਬੈਰੀਕੇਡ ਦੇ ਕੋਲੇ ਜਾ ਰਹੇ ਸਾਹਮਣੇ ਤੇ ਉਹਨਾਂ ਨੇ ਸਾਹਮਣੇ ਜਮਾਂ ਸਿੱਧੀ ਸੇਧ ਨੂੰ ਗੋਲਾ ਮਾਰਿਆ, ਸਿੱਧਾ ਜਮਾਂ।
ਆਹਾ
ਆਹਾ ਗੋਲੀਆਂ ਵੀ ਚਲਾਈਆਂ ਉਹਨਾਂ ਨੇ, ਨਕਲੀ ਵੀ ਗੋਲੀਆਂ ਚਲਾਈਆਂ, ਅਸਲੀ ਵੀ ਚਲਾਈਆਂ। ਆਹ ਅਸਲੀ ਗੋਲੀ ਮੇਰੇ ਕੋਲ ਹੈਗੀ ਆਵੇ, ਆਹ ਉਹਨਾਂ ਨੇ ਅਸਲੀ ਗੋਲੀ ਚਲਾਈ।
ਬਿਲਕੁਲ ਅਸਲੀ ਗੋਲੀ ਇਹ, ਮਤਲਬ
ਹਾਂ
ਤਿੰਨ ਸੌ ਪੰਦਰਾਂ ਬੋਰ ਦੀ।
ਤਿੰਨ ਸੌ ਪੰਦਰਾਂ ਬੋਰ ਦੀ ਅਸਲੀ ਗੋਲੀ ਤੇ ਆਮ ਲੋਕਾਂ ਤੇ ਚਲਾਈਆਂ ਜਾ ਰਹੀਆਂ ਹੈ,
ਬਿਲਕੁਲ ਬਿਲਕੁਲ ਜ਼ਬਰ ਜ਼ੁਲਮ ਹੋ ਰਿਹਾ,
ਹਾਂਜੀ ਹਾਂ, ਛਰਲੇ ਵੱਜੇ ਬਹੁਤ ਸਿੰਘਾਂ ਤੇ ਜੀ, ਜ਼ਖਮੀ ਹੋਏ ਪਿਆ ਰਾਜਪੁਰੇ ਹਸਪਤਾਲ 'ਚ, ਉੱਥੇ ਮੈਂ ਤਿੰਨ ਟਾਂਕੇ ਲੱਗੇ ਮੇਰੇ ਜੀ ਇੱਥੇ ਠੋਡੀ ਤੇ, ਪਾਟ ਗਈ ਜਮਾਂ ਇੱਥੋਂ, ਦੰਦ ਜਮਾਂ ਪਿੱਛੇ ਨੂੰ ਠੋਕ ਗਏ।
ਫਿਰ ਵੀ ਤੁਸੀਂ ਆ ਗਏ ਹੋ ਦੁਬਾਰਾ।
ਹਾਂਜੀ, ਫੇਰ ਆ ਗਏ ਜੀ,
ਬਿਲਕੁਲ।
ਇਹ ਜੀ ਆਤੰਕਵਾਦੀ ਆਤੰਕਵਾਦੀ ਲੱਗੇ ਹੋਏ ਨੇ ਸਾਡੇ, ਇਹ ਆਤੰਕਵਾਦੀ ਅਸਲ ਇਹ ਨੇ।
ਕਿਉਂਕਿ ਹੱਕ ਲੈਣੇ ਆ ਜੀ। ਹਾਂਜੀ, ਇਹ ਬਈ ਇਹ ਆ ਜੀ।
ਕਿਹਾ ਕਿਸੇ ਹੋਰ ਨੂੰ ਜਾਂਦਾ, ਜਦੋਂ ਵੱਡੇ ਮੀਡੀਆ ਨੇ ਦਿਖਾਣਾ ਉਹਨੇ ਅੱਤਵਾਦੀ ਕਹਿ ਕਿਸੇ ਹੋਰ ਨੂੰ ਦੇਣਾ।
ਹੈ ਕਿ ਹੁਣ ਤੁਸੀਂ ਦੱਸੋ, ਆਹ ਸ਼ਸਤਰ ਅਸੀਂ ਵੀ ਰੱਖੇ ਨੇ, ਸਾਡੇ ਸ਼ਸਤਰਾਂ ਤੇ ਅਸੀਂ ਕੋਈ ਵਾਰ ਨਹੀਂ ਕੀਤਾ, ਸਾਡੇ ਸ਼ਸਤਰ ਬੰਨੇ ਨੇ।
ਹਾਂਜੀ, ਇਹ ਪਹਿਲ ਕਿੰਨੀ ਕਰੀ ਜਾਂਦੇ ਆ ਜੀ।
ਇਹ ਪਹਿਲ ਕਰਦੇ ਪਏ ਨੇ, ਸਾਡਾ ਬੰਦਾ ਫੱਟੜ ਹੋ ਗਿਆ ਸਿੰਘ ਸਾਹਿਬ, ਹੋਰ ਵੀ ਕਈ ਸੱਠ ਸੱਤਰ ਦੇ ਕਰੀਬ ਨੌਜਵਾਨ ਫੱਟੜ ਹੋ ਗਏ, ਗੋਲੀਆਂ ਵੱਜੀਆਂ ਨੇ, ਕਿੰਨੇ ਬਜ਼ੁਰਗ ਜ਼ਖਮੀ ਹੋਏ ਨੇ।
ਹਾਂ ਹਾਂ, ਬਜ਼ੁਰਗ ਬਹੁਤ ਜ਼ਖਮੀ ਹੋਏ ਆ ਜੀ।
ਆਤੰਕਵਾਦੀ ਕੌਣ ਆ ਹੁਣ? ਇਹਦਾ ਮੈਂ ਇਨਸਾਫ।
ਮੋਦੀ ਅੱਤਵਾਦੀ ਹੈ ਸਭ ਤੋਂ ਵੱਡਾ। ਮੋਦੀ ਮੋਦੀ ਤੇ ਫੌਜ ਦੇ ਮੁਖੀ ਨੂੰ ਪਰਚਾ ਦਰਜ ਕਰਨਾ ਚਾਹੀਦਾ, ਕਿਉਂਕਿ ਜੈ ਕਿਸਾਨ ਤੇ ਜੈ ਜਵਾਨ। ਅੱਜ ਕਿਸਾਨ ਦੇ ਉੱਤੇ ਪੱਕੀਆਂ ਗੋਲੀਆਂ, ਗੋਲੇ, ਆਹ ਸਾਰਾ ਕੁਝ ਦਾਗੇ ਜਾ ਰਹੇ ਹੈ। ਕੀ ਗੱਲ ਵੀ ਇਹ ਕਿਸਾਨ ਸਰਬੱਤ ਦਾ ਭਲਾ ਮੰਗਦਾ, ਅੰਨ ਪੈਦਾ ਕਰਦਾ ਹੈ, ਮਿਹਨਤ ਕਰਦਾ, ਸੱਪਾਂ ਦੀਆਂ ਸਿਰੀਆਂ ਮਿੱਧਦਾ, ਵੱਟਾਂ ਦੇ ਉੱਤੇ ਰਾਤਾਂ ਨੂੰ ਜਾਗਦਾ ਹੈ ਤੇ ਫਸਲ ਪੈਦਾ ਕਰਕੇ ਤੇ ਵਿਤਕਰਾ ਕਿਸੇ ਨਾਲ ਨਹੀਂ, ਸਰਬੱਤ ਦਾ ਭਲਾ ਜੋ ਸਾਡੇ ਗੁਰੂਆਂ ਦਾ ਸਿਧਾਂਤ ਹੈ, ਸਾਰਿਆਂ ਨੂੰ ਅੰਨ ਆ ਜਿਹੜਾ ਉਹ ਕਣਕ ਝੋਨਾ ਜਾਂਦਾ ਹੈ ਤੇ ਸਾਰੇ ਖਾ ਕੇ ਤੇ ਸੌਂਦੇ ਹੈ, ਮੋਦੀ ਵੀ ਖਾਂਦਾ ਹੈ। ਤੇ ਪਰ ਅੱਜ ਕੀ ਗੱਲ ਹੈ, ਇਹ ਕਿਸਾਨਾਂ ਨੂੰ ਰੋਕਿਆ ਕਿਉਂ ਜਾ ਰਿਹਾ? ਹੱਕੀ ਮੰਗਾਂ, ਜਾਇਜ਼ ਮੰਗਾਂ, ਇਸ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਦੇ ਰੱਸੇ ਚੁੰਮੇ ਐ ਤੇ ਬਾਰਡਰਾਂ ਦੇ ਉੱਤੇ ਵੀ ਰਾਖੀ ਕਰ ਰਹੇ ਹੈ। ਇਹ ਧਾਰਾ ਚੌਦਾਂ, ਉੱਨੀ, ਇੱਕੀ ਦੀ ਉਲੰਘਣਾ ਨਹੀਂ? ਸੜਕ ਦੇ ਵਿੱਚ ਟੋਏ ਪੱਟਦੇ ਨੇ, ਬੈਰੀਕੇਡ ਲਾ ਦੇਣੇ, ਤੇ ਕਿੱਧਰ ਦਾ ਕਾਨੂੰਨ ਆ ਇਹ? ਤੇ ਇਹ ਰਾਸ਼ਟਰਪਤੀ ਨੂੰ ਦੀਂਦਾ ਨਹੀਂ? ਕਿਸਾਨਾਂ ਸ਼ਾਂਤਮਈ ਆਪਦੀਆਂ ਮੰਗਾਂ ਲੈ ਕੇ ਜਾ ਰਹੇ ਵੀ ਐਮਐਸਪੀ ਲਾਗੂ ਕੀਤੀ ਜਾਵੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਜਿਹੜੇ ਕਿਸਾਨ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਤੇ ਟੈਣੀ ਨੇ ਗੱਡੀ ਥੱਲੇ ਦੇਤੇ ਵਿਚਾਰੇ, ਇੱਕ ਪੱਤਰਕਾਰ ਦੇਤਾ ਤੇ ਉਹਦਾ ਇਨਸਾਫ ਨਹੀਂ ਮਿਲਿਆ ਤੇ ਨਾ ਉਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਗਿਆ। ਤੇ ਸਾਡੇ ਜਿਹੜਾ ਕਰਜ਼ਾ ਮਾਫੀ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ ਪਹਿਲਾਂ ਜਦੋਂ ਮੋਰਚਾ ਲੱਗਿਆ ਸੀ, ਆਹੀ ਬਾਰਡਰ ਉਦੋਂ ਨੌਜਵਾਨੀ ਨੇ ਭੰਨ ਦਿੱਤਾ ਸੀ। ਤੇ ਹੁਣ ਇਹਨਾਂ ਕੋਲੇ ਬਲ ਪ੍ਰਯੋਗ ਹੀ ਜ਼ਿਆਦਾ ਕਰ ਰਿਹਾ, ਪੱਕੀਆਂ ਗੋਲੀਆਂ ਦਾਗ ਰਿਹਾ, ਪਰ ਨੌਜਵਾਨ ਫਿਰ ਵੀ ਸਵੇਰ ਤੋਂ ਲੈ ਕੇ ਸਾਰੇ ਲੜ ਰਹੇ ਆ। ਭਾਵੇਂ ਸਾਡੇ ਆ ਮੋਢਿਆਂ ਦੇ ਉੱਤੇ ਗੋਲੇ ਵੱਜੇ, ਇੱਧਰ ਜ਼ਖਮੀ ਹੋਏ ਸਿੰਘ, ਤੇ ਕਿਸੇ ਦੇ ਗੋਲੀਆਂ ਵੱਜੀਆਂ, ਕਿਸੇ ਦੇ ਡਾਂਗਾਂ ਵੱਜੀਆਂ, ਵੇਖੋ ਲਹੂ ਲਹਾਨ ਹੋਏ ਪਏ ਆ ਕਿਸਾਨ, ਪਰ ਫਿਰ ਵੀ ਜਿੰਨੇ ਜੋਗੇ ਆ ਲੜ ਰਹੇ ਆ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਲੜਨਾ ਸਿਖਾਇਆ। ਪਰ ਅਸੀਂ ਗੁਲਾਮ ਹੈ ਤੇ ਗੁਲਾਮ ਕੌਮਾਂ ਨੂੰ ਹਮੇਸ਼ਾ ਲੜਨਾ ਪੈਂਦਾ। ਸੰਤਾਲੀ ਵੇਲੇ ਸਾਡੇ ਗਲ ਗੁਲਾਮੀ ਪੈ ਗਈ, ਉਹ ਅਸੀਂ ਭੋਗੀ ਜਾ ਰਹੇ ਹਾਂ। ਸਾਡੇ ਕੋਲ ਸਾਰੇ ਹੱਕ ਖੋਲੇ, ਸਾਡਾ ਹੈੱਡ ਵਰਕਸ ਪਾਣੀ ਖੋਲਿਆ, ਚੰਡੀਗੜ੍ਹ ਸਾਡਾ ਰਾਜਧਾਨੀ ਖੋਲੀ, ਪੰਜਾਬੀ ਬੋਲਦੇ ਇਲਾਕੇ ਖੋਲੇ, ਸਾਡਾ ਦਰਬਾਰ ਸਾਹਿਬ ਢਾਤਾ ਸੀ, ਸਾਡੇ ਨੌਜਵਾਨਾਂ ਦੇ ਗਲਾਂ 'ਚ ਟਾਇਰ ਪਾਤੇ ਤੇ ਸਾਡੇ ਕੌਂਕੇ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਸਾਡੇ ਧਰਮ ਦਾ ਨਰਾਦਰ ਹੋ ਗਿਆ ਬਰਗਾੜੀ ਦੇ ਵਿੱਚ। ਇੱਥੇ ਸਾਡੇ ਨਾਲ ਕੀ ਨਹੀਂ ਹੋਇਆ, ਬੇਇਨਸਾਫੀ ਹੋ ਰਹੀ ਹੈ, ਸਾਡੀ ਨੌਜਵਾਨੀ ਨਸ਼ੇ ਤੇ ਲਾਈ ਜਾ ਰਹੀ ਹੈ ਤੇ ਖੱਟੜ ਸਰਕਾਰ ਸਾਨੂੰ ਸਾਡਾ ਰਸਤਾ ਰੋਕ ਰਹੀ, ਦਿੱਲੀ ਨਹੀਂ ਜਾਣ ਦੇ। ਕੀ ਅਸੀਂ ਲਾਹੌਰ ਜਾ ਵੜ ਗਏ ਹੁਣ? ਸਾਨੂੰ ਜੇ ਦਿੱਲੀ ਨਹੀਂ ਜਾਣ ਦਿੰਦੇ ਤੇ ਲਾਹੌਰ ਵਾਲਾ ਰਸਤਾ ਖੋਲ ਦੇਣਾ। ਇਹ ਕਿਸਾਨ ਵਿਚਾਰੇ ਤੜਕੇ ਦੇ ਲੱਗੇ ਹੋਏ ਆ, ਆਪਣਾ ਮੰਗਾਂ ਲੈ ਕੇ ਆਏ ਆ, ਪਰ ਅੱਜ ਇਹਨਾਂ ਨਾਲ ਨਜਾਇਜ਼ ਹੋ ਰਿਹਾ, ਪਰ ਫੇਰ ਵੀ ਲੜ ਰਹੇ ਆ ਤੇ ਦਿੱਲੀ ਜਾਣ ਦੀ ਅਸੀਂ ਹਰ ਇੱਕ ਕੋਸ਼ਿਸ਼ ਕਰਾਂਗੇ।
ਪਰ ਇਹ ਕਿਸਾਨਾਂ ਦੀਆਂ ਤਾਂ ਮੰਗਾਂ ਹੀ ਬਹੁਤ ਜਾਇਜ਼ ਨੇ। ਉਹ ਕਹਿੰਦੇ ਨੇ ਸਾਨੂੰ ਸਾਡਾ ਹੱਕ ਦਿਓ, ਅਸੀਂ ਜਾ ਕੇ ਉੱਥੇ ਪ੍ਰਦਰਸ਼ਨ ਕਰਨਾ ਹੈ। ਇਹ ਕੌਣ ਹੁਕਮ ਦੇ ਰਿਹਾ ਇਹਨਾਂ ਨੂੰ? ਕਿ ਹਰਿਆਣੇ ਦੀ ਸਰਕਾਰ ਹੁਕਮ ਦੇ ਰਹੀ ਹੈ ਕਿ ਜਿਹੜੇ ਦਿੱਲੀ ਬੈਠੇ ਨੇ ਹੁਕਮ ਦੇ ਰਹੇ ਨੇ?
ਇਹਨਾਂ ਨੂੰ ਮੋਦੀ, ਮੋਹਨ ਭਗਵਤ, ਆਰਐਸਐਸ ਜੋ ਆਪਣਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ, ਜੋ ਸਾਡਾ ਆਰਥਿਕ ਪੱਖ ਵੀ ਖਤਮ ਕਰਨਾ ਚਾਹੁੰਦੀ ਹੈ, ਧਾਰਮਿਕ ਪੱਖ ਵੀ, ਸਾਡੀ ਬੋਲੀ ਵੀ, ਸਾਡੀ ਹੋਂਦ ਵੀ, ਇਸ ਤੇ ਲੱਗੇ ਹੋਏ ਆ। ਮੁਸਲਮਾਨ ਨੂੰ ਵੀ ਇੱਥੇ ਖਤਰਾ ਹੈ ਤੇ ਸਿੱਖ ਨੂੰ ਵੀ ਇੱਥੇ ਖਤਰਾ ਹੋ ਗਿਆ, ਕਿਉਂਕਿ ਇਹ ਤਾਨਾਸ਼ਾਹੀ ਰਵੱਈਆ ਇਹਨੇ ਅਪਣਾ ਲਿਆ ਮੋਦੀ ਨੇ।
ਪਰ ਜਦੋਂ ਇੱਕ ਮੰਦਿਰ ਬਣਾਉਣਾ ਹੁੰਦਾ ਉਦੋਂ ਤਾਂ ਬਹੁਤ ਪੈਸਾ ਨਿਕਲ ਆਉਂਦਾ ਹੈ ਮੰਦਿਰ ਬਣਾਉਣ ਲਈ। ਉਹ ਵੀ ਉਹ ਮੰਦਿਰ ਹੈ ਜਿਹਨੇ ਦੋ ਹਜ਼ਾਰ ਪੱਚੀ ਦੇ ਅਖੀਰ 'ਚ ਜਾ ਕੇ ਪੂਰਾ ਹੋਣਾ।
ਉਹ ਵੀ ਇਹਨਾਂ ਨੇ ਸੰਵਿਧਾਨ ਦੇ ਨਾਲ ਖਿਲਵਾੜ ਕੀਤੀ ਹੈ, ਮੁਸਲਮ ਭਰਾਵਾਂ ਨੂੰ ਦਬਾ ਕੇ, ਹਾਈ ਕੋਰਟ ਤੋਂ ਫੈਸਲਾ ਦਵਾ ਕੇ ਸਾਰਾ ਕੁਝ ਕੀਤਾ। ਠੀਕ ਹੈ, ਮੰਦਿਰ ਬਣਨਾ ਚਾਹੀਦਾ, ਪਰ ਉੱਥੇ ਪੁਜਾਰੀ ਲੋਕ ਹੈ ਜਿਹੜੇ ਮੰਦਰਾਂ ਦੇ ਸਾਂਭ ਸੰਭਾਲ ਕਰਦੇ ਆ, ਉਹ ਉਹਦਾ ਉਦਘਾਟਨ ਕਰਨ। ਜਿਹੜਾ ਮੋਦੀ ਹੈ ਉਹ ਕਹਿੰਦਾ ਮੈਂ ਸਾਰੇ ਧਰਮਾਂ ਦਾ ਇਸ ਤਰ੍ਹਾਂ ਹੈ, ਤੇ ਉਹਦਾ ਉੱਥੇ ਜਾਣ ਦਾ ਕੀ ਕੰਮ ਸੀ ਬਈ? ਉੱਥੇ ਜਿਹੜਾ ਇੱਕ ਨੁਮਾਇੰਦਾ ਜਾਂਦਾ ਤੇ, ਪਰ ਇਹ ਸਾਰਾ ਕੁਝ ਏਜੰਡਾ ਲਾਗੂ ਕੀਤਾ ਜਾ ਰਿਹਾ ਬਿਲਕੁਲ ਵੋਟਾਂ ਵਾਸਤੇ।
ਵੋਟਾਂ ਵਾਸਤੇ,
ਫੌਜ ਦੇ ਵਿੱਚ ਵੀ ਇਹਨਾਂ ਨੇ ਸਾਰਾ ਜਿਹੜਾ ਉਹਦੇ ਵਿੱਚ ਵੀ ਸਿੱਖ ਰੈਜੀਮੈਂਟ ਦੇ ਵਿੱਚ ਹੋਰ ਹੀ ਸਾਰਾ ਕੁਝ ਵਾੜਤਾ, ਅਗਨੀਪਥ ਲਿਆਂਦੀ ਤੇ ਹਾਂ ਯੂ ਯੂਨੀ ਯੂਏਪੀ ਕਾਨੂੰਨ ਬਣਾਤਾ ਤੇ ਨਾਗਰਿਕਤਾ ਸੋਧ ਕਾਨੂੰਨ ਬਣਾਤਾ, ਤੇ ਇਸੇ ਤਰ੍ਹਾਂ ਕਾਨੂੰਨ ਤੇ ਕਾਨੂੰਨ, ਕਾਨੂੰਨ ਤੇ ਕਾਨੂੰਨ ਥੋਪੀ ਜਾ ਰਿਹਾ।
ਅਗਨੀਵੀਰ।
ਪਰ ਇਹ ਇਹਨਾਂ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ, ਇਹ ਬੰਦਾ ਸਿੰਘ ਬਹਾਦਰ ਦੇ ਵਾਰਸ ਹੈ ਤੇ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਸਾਨੂੰ ਉਹਨਾਂ ਨੇ ਬਣਾਇਆ।
ਬਾਬਾ ਬਘੇਲ ਸਿੰਘ ਵਰਗਿਆਂ ਨੇ। ਤੇ ਪਰ ਠੀਕ ਹੈ, ਅਸੀਂ ਗੁਲਾਮ ਹੈ ਤੇ ਪਰ ਫਰ ਲੜਨਾ ਸਾਡਾ ਫਰਜ਼ ਹੈ ਤੇ ਲੜਾਂਗੇ।